スイミングプール ਤੇ ਨਹਾਉਣਗੇ ਨੌਜਵਾਨ ਨੂੰ ਦੂਜੇ ਦੇ ਮਸਲੇ ਦੇ ਵਿੱਚ ਬੋਲਣਾ ਪਿਆ ਮਹਿੰਗਾ ਦੋ ਨੌਜਵਾਨੇ ਦੋ ਨੌਜਵਾਨਾ ਨੇ ਕੀਤਾ ਤੇਜ਼ ਧਾਰ ਹਥਿਆਰਾਂ ਦੇ ਨਾਲ ਜ਼ਖਮੀ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ ਇਹ ਨੌਜਵਾਨ ਪੁਲਿਸ ਨੂੰ ਕੀਤੀ ਸ਼ਿਕਾਇਤ ਦਰਜ ਮਾਮਲਾ ਅੰਮ੍ਰਿਤਸਰ ਦਾ ਹੈ ਜਿੱਥੇ ਖਾਨਾ ਗੇਟ ਹਕੀਮਤ ਦੇ ਅਧੀਨ ਆਉਂਦੇ ਇਲਾਕਾ ਟੈਪਈ ਤੋਂ ਸਾਹਮਣੇ ਆਇਆ ਹੈ ਜਿੱਥੇ ਦੇ ਰਹਿਣ ਵਾਲਾ ਸ਼ਿਵਾ ਨਾਮ ਦਾ ਇੱਕ ਨੌਜਵਾਨ ਹੈ ਸਵਿਮਿੰਗ ਪੂਲ ਤੇ ਨਹਾਉਣ ਗਿਆ ਅਤੇ ਜਿੱਥੇ ਕੀ ਉਸ ਨੂੰ ਨਹਾਉਣ ਜਾਣਾ ਮਹਿੰਗਾ ਪੈ ਗਿਆ ਜਦੋਂ ਪੂਲ ਤੇ ਦੋ ਨੌਜਵਾਨਾਂ ਵਿਚਾਲੇ ਹੋ ਰਹੀ ਕਹਾਣੀ ਵਿੱਚ ਪੈਨ ਦੀ ਰੰਜਿਸ਼ ਤੇ ਚੱਲਦਿਆਂ ਉਸ ਉੱਪਰ ਦੋ ਨੌਜਵਾਨਾਂ ਵੱਲੋਂ ਉਸ ਦੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ ਤੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ ਜਿਸ ਦੇ ਚੱਲਦਿਆਂ ਉਸ ਦੇ ਵੱਲੋਂ ਪੁਲਿਸ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਪੀੜਤ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਦਾ ਘਰ ਵਾਲਾ ਇਕੱਲਾ ਹੀ ਘਰ ਦੇ ਵਿੱਚ ਕਮਾਉਣ ਵਾਲਾ ਹੈ ਤੇ ਉਸ ਨੂੰ ਹੀ ਜ਼ਖਮੀ ਕਰ ਦਿੱਤਾ ਹੈ ਜਿਸ ਦੇ ਕਾਰਨ ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਮੁਸ਼ਕਿਲ ਘੜੀ ਆ ਗਈ ਹੈ ਜਿਸ ਦੇ ਚੱਲਦਿਆਂ ਪੂਰੇ ਪਰਿਵਾਰ ਦੇ ਵੱਲੋਂ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਸ਼ਿਵਾ ਭਾਈ ਕੀ ਗੱਲਬਾਤ ਹੋਈ ਕਿਹੜਾ ਭਾਈ ਕੱਲ ਸੋਮਵਾਰ ਹੈਗਾ 31 ਗਈ ਦੀ ਮੈਂ ਬੱਚੇ ਲੈ ਕੇ ਪੂਲ ਤੇ ਨਹਾਣ ਗਿਆ ਸੀ ਉੱਥੇ ਪੂਲ ਦੇ ਉੱਤੇ ਕਰਨ ਸੱਬਰਵਾਲ ਹੈਗਾ ਤੇ ਇੱਕ ਮੁੰਡਾ ਰਾਹੁਲ ਰੰਧਾਵਾ ਹੈਗਾ ਉਹਨੂੰ ਵੱਡਾ ਕਹਿੰਦੇ ਆ ਤੇ ਸੱਬਰਵਾਲ ਦੇ ਨਾਲ ਕੋਈ ਗੱਲ ਹੋਈ ਮੇਰੀ ਨਹੀਂ ਕਿਸੇ ਦੀ ਹੋਈ ਤੇ ਮੈਂ ਵੇਸ ਵਿੱਚ ਚੱਲ ਗਿਆ ਤੇ ਮੈਂ ਕਿਹਾ ਫਿਰ ਕੀ ਹੋਇਆ ਮਾੜੀ ਮੋਟੀ ਗੱਲ ਐ ਸਬਰਵਾਲ ਮੈਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਮੈਂ ਕੀ ਕਰ ਸਕਦਾ ਤੇ ਮੈਂ ਇਹੋ ਗੱਲ ਤੇ ਥੋੜੀ ਬੋਦੀ ਨੋਖ-ਸ਼ੋਭ ਹੋ ਗਈ ਵਿੱਚ ਆਪਣੇ ਬੰਦੇ ਆ ਗਏ ਉਹਨਾਂ ਦੇ ਵੀ ਆ ਗਏ ਤੇ ਇਹਨਾਂ ਨੇ ਗੱਲ ਖਤਮ ਕਰਤੀ ਉਸ ਤੋਂ ਬਾਅਦ ਮੈਂ ਬੱਚੇ ਛੱਡ ਕੇ ਭਾਈ ਕਰੋਨਾ ਆ ਕੇ ਤੇ ਸ਼ਾਮੀ ਸੱਤਵੇਂ ਫੈਕਟਰੀ ਗਿਆ ਮੈਂ ਫੈਕਟਰੀੋਂ ਛੁੱਟੀ ਕਰਕੇ ਤੇ ਆ ਰਿਹਾ ਸੀ ਤੇ ਬਾਹਰ ਚਾਹਲੀ ਦੁਕਾਨੇ ਮੈਂ ਉੱਥੇ ਖਲੋ ਗਿਆ ਚਾਲੇ ਦਾ ਕੋਈ ਸਾਫ ਸੀਮਾ ਦਾ ਸਾਫ ਕਰਨ ਲੱਗ ਗਿਆ ਉਸ ਵਿੱਚ ਖਲੋ ਗਿਆ ਤੇ ਉੱਥੇ ਹੀ ਸੱਬਰਵਾਲ ਆ ਕੇ ਨੇ ਆਂਦੇ ਮੇਰੇ ਤਲਵਾਰ ਮਾਰੀ ਕਹਿੰਦਾ ਦੇ ਮੈਂ ਸੱਬਰਵਾਲ ਕੀ ਕਰ ਸਕਦਾ ਤੇ ਬਾਅਦ ਚ ਇਹਦੇ ਨਾਲ ਜਿਹੜਾ ਮੁੰਡਾ ਰਾਹੁਲ ਰੰਦਾ ਵਾਹੇ ਉਹਨੇ ਮੇਰਾ ਦੱਤਰ ਮਾਰਿਆ ਸਿਰ ਤੇ ਤੇ ਬਾਕੀ ਮੈਂ ਥੋੜਾ ਬੇਹੋਸ਼ ਹੋ ਗਿਆ ਤੇ ਬਾਕੀ ਇਹਨਾਂ ਨਾਲ 10-12 ਜਣੇ ਆ ਗਏ ਉਹ ਮੇਰੇ ਅਣਪਛਾਤੇ ਮੇਰੀ ਭਰਾਣੇ ਕੋਈ ਰੰਜਿਸ਼ ਨਹੀਂ ਮੇਰੀ ਕਾਲੀ ਉੱਤੇ ਪੂਲ ਦੇ ਉੱਤੇ ਮਾਰੀ ਜੀ ਨੌਜੋਬ ਕਿਸੇ ਦੀ ਲੜਾਈ ਛਡਾਉਣ ਕੇ ਤੁਹਾਡੇ ਪਾਸੇ ਹਾਂਜੀ ਹਾਂਜੀ ਮੇਰਾ ਕੋਈ ਰੋਲਾ ਨਹੀਂ ਭਾਜੀ ਤੇ ਕਿਹੜੀਆਂ ਸੱਟਾਂ ਲਾਈਆਂ ਕੀ ਕੀ ਮਾਰਿਆ ਉਹਨਾਂ ਨੇ ਭਾਜੀ ਮੇਰੇ ਆ ਦੇਖੋ ਸਾਰਾ ਮੇਰਾ ਸਿਰ ਕੋਲਦਾ ਹੈ ਦੋ ਫਾੜ ਕਰਤੇ ਮੇਰੀ ਬਾਹ ਦੇ ਦੋ ਤਾਂ ਦੀ ਟੁੱਟ ਗਈ ਹੈ ਬਾਹ ਦਾ ਸਾਰਾ ਮਾਸ ਲੱਥ ਗਿਆ ਕੀ ਹਥਿਆਰ ਸੀਗੇ ਉਹਨਾਂ ਕੋਲ ਉਹਨਾਂ ਕੋਲ ਤਲਵਾਰਾਂ ਸੀ ਦਾਤਰ ਸੀ ਤੇ ਨੇੜੇ ਇੱਕ ਸਲੰਡਰ ਵਾਲੀ ਦੁਕਾਨ ਗਈ ਆ ਉੱਥੋਂ ਸਲੰਡਰ ਚਾਰਜ ਕਰਕੇ ਭਾਈ ਮੇਰੀ ਪਿੱਠ ਦੇਖੋ ਪੂਰੀ ਨੀਲੀ ਹੋਈ ਦੀ ਏ ਤੇ ਮੈਨੂੰ ਭਾਈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਪ੍ਰਸ਼ਾਸਨ ਨੂੰ ਕੰਪਲੇਨਟ ਕੀਤੀ ਤੁਸੀਂ ਹਾਂਜੀ ਮੈਂ ਕਿ ਮਲੇ ਥਾਣੇ ਕੰਪਲੇਨਟ ਗੱਲ ਕੀਤੀ ਆਇਆ ਕੋਈ ਥੱਲੇ ਤੱਕ ਅੱਲੇ ਤੱਕ ਕੋਈ ਨਹੀਂ ਕੋਈ ਨਹੀਂ ਆਇਆ ਅੱਲੇ ਤੱਕ ਅੱਲੇ ਤੱਕ ਮੇਰੇ ਬੰਦਾ ਦਾ ਕੋਈ ਲਾਜ ਨਹੀਂ ਹੋਇਆ ਰਾਤ ਦੀ ਕੋਟਨ ਲਾ ਕੇ ਮੈਂ ਪੱਟੀ ਕੀਤੀ ਦੀਏ ਤੇ ਕੋਈ ਡਾਂਕੇ ਡੁੰਕੇ ਨਹੀਂ ਕੋਈ ਆਪਰੇਸ਼ਨ ਵੱਲੋਂ ਨਹੀਂ ਦੱਸਿਆ ਬਸ ਉਹਨਾਂ ਦਾ ਹਸਤਾ ਕਿ ਦੋ ਥਾਂ ਤੁਹਾਡੀ ਫ੍ਰੈਕਚਰ ਤੇ ਬੱਚੇ ਕਿੰਨੇ ਸਾਲਾਂ ਦੇ ਘਰੇ ਸਾਡੇ ਕਾ ਮੇਰੇ ਬੇਟਾ 5 ਸਾਲ ਦਾ ਗੁੜੀਆ ਮੇਰੀ ਸਾਡੇ 3 ਸਾਲ ਦੀ ਹੈ ਜੀ ਤੇ ਇਸ ਦਾ ਕੰਮ ਕੀ ਕਰਦੇ ਮੈਂ ਐਮਬ੍ਰੋਇਡਰੀ ਦਾ ਕੰਮ ਕਰਦਾ ਕੰਪਿਊਟਰ ਐਮਬ੍ਰੋਇਡਰੀ ਦਾ ਠੀਕ ਹੈ ਜਿੱਥੇ ਉਹ ਉਹਨਾਂ ਦੀ ਰੈਸ਼ ਹੈਗੀ ਆ ਉਹ ਕੰਮ ਕਰਦੇ ਬਈ ਮੁੰਡੇ 2 ਨੰਬਰ ਦਾ ਕਰਨ ਸੱਬਰ ਬਾਦ ਵੇਲਾ ਹੈਗਾ ਦਾ ਰਿਕਾਰਡ ਪਤਾ ਕਰੋ ਕਈ ਉੱਤੇ ਪਰਚੇ ਆ ਤੇ ਦੋ ਨੰਬਰ ਦਾ ਕੰਮ ਕਰਦਾ ਚਵੀ ਘੰਟੇ ਦਾ 12 ਮੁੰਡੇ ਜਿੱਥੇ ਜਾਂਦਾ ਜਾਣਦਾ ਨਹੀਂ ਤੁਹਾਨੂੰ ਜਾਣਦਾ ਨਹੀਂ ਮੈਂ ਜਿੱਧਰ ਉਹ ਰਹਿੰਦਾ ਮੈਂ ਉਧਰ ਕੰਮ ਕਰਦਾ ਭਾਈ ਉਧਰ ਫੈਕਟਰੀ 'ਚ ਠੀਕ ਨੇਹਾ ਠੀਕ ਅੱਜ ਹਸਪੀਟਲ ਫੋਟਿਓ ਕੀ ਕਾਰਨ ਸੀ ਬੀਨੂੰ ਮਾਰ ਕੇ ਸੁੱਟ ਕੇ ਚੱਲ ਕੇ ਗਿਆ ਸਬਰ ਬਣੂਗਾ ਕਿੰਨੂੰ ਮਾਰ ਕੇ ਸੁੱਟੇ ਮੇਰੇ ਘਰ ਵਾਲੇ ਨੇ ਮਾਰ ਕੇ ਸੁੱਟ ਕੇ ਚੱਲ ਕੇ ਦੋ ਦਿਨ ਨੇ ਕੀ ਗੱਲਬਾਤ ਹੋਈ ਕਾਦੀ ਕਿੱਲੋਂ ਮਾਰਿਆ ਪਤਾ ਨਹੀਂ ਕਿਉਂ ਮਾਰਿਆ ਕਿਉਂ ਨਹੀਂ ਇਹਨੂੰ ਕੰਮ ਤੋਂ ਨਿਕਲੇ ਸੀ ਇਹਨੂੰ ਕੰਮ ਤੋਂ ਹਵਾਂਦੇ ਪਿੱਛੋ ਪੈ ਗਿਆ ਇਹਨੂੰ ਕੋਈ ਝਗੜੇ ਦੀ ਮੈਟਰ ਨਹੀਂ ਨਹੀ ਨਹੀ ਕੁਛ ਨਹੀਂ ਇਦਾਂ ਤੇ ਤੁਹਾਡੇ ਹਸਬੰਦ ਕਰਦੇ ਕੀ ਹੈ ਕੰਮ ਕਰਦੇ ਪਾਰਾ ਕੰਮ ਕਰਦੇ ਤੁਸੀਂ ਨਹੀਂ ਇਦਾਂ ਕੰਮ ਕੋਈ ਪੁਰਾਣੀ ਰੰਜਿਸ਼ ਬਾਜੀ ਤੇ ਨਹੀਂ ਨਹੀ ਨਹੀ ਕੁਛ ਨਹੀਂ ਇਦਾਂ ਤੇ ਕਿਤੇ ਕਿਤੇ ਸੱਡਾ ਲੱਗੇ ਨੱਡੇ ਘਰ ਵਾਲੀ ਸਿਰ ਤੇ ਲੱਗੀ ਬਾਤ ਲੱਗੀ ਪਿੱਛੇ ਲਾਸ਼ ਪਈ ਹੈ ਲੱਗਦਾ ਬਾਹਾਂ ਮਾਰੀਆਂ ਤੋੜੀਆਂ ਉਹਨਾਂ ਨੇ ਉਹ 6 ਬਾਂਸ ਤੇ ਕੰਪਲੇਨਟ ਕੀਤੀ ਤੁਸੀਂ ਕੋਈ ਕੀਤੀ ਹੈ ਅਭੀ ਉਹ ਆਏ ਨਹੀਂ ਹੈ ਗਿਲ ਦਾ ਕਸਰ ਕੱਲ ਤੇ ਕੀਤੀ ਸੀ ਇਹਦੇ ਵੀ ਨਹੀਂ ਆਏ ਹੈ ਕਿ ਨਾ ਕੱਲ ਵੀ ਨਹੀਂ ਆਏਗੇ ਉਹ ਹਮਾਂਗੀ ਕਰ ਦਿਓ ਹਾਂਜੀ ਬਾਂਗੀ ਕਰ ਦਿਓ ਮੈਨੂੰ ਸਾਬ ਚਾਹੀਏ ਬਸ ਮੇ ਨਿੱਕੇ ਨਿੱਕੇ ਮੇਰੇ ਬੱਚੇ ਹੈਗੇ ਨਾ ਤੇ ਮੈਂ ਆਪਣੇ ਘਰਵਾਲੇ ਸਿਰ ਤੇ ਖਾਨੀ ਨਾ ਮੈਂ ਸੋਹ ਰਹਾ ਨਾ ਮੈਂ ਸਾਥ ਸੇ ਮੈਨੂੰ ਸਾਬ ਚਾਹੀਏ ਮੇ ਨਿੱਕੇ ਨਿੱਕੇ ਬੱਚੇ ਕਿੰਨੇ ਪਾਲਨੇ ਹੈਗੇ ਨਾ ਮੇ ਡੈਡੀ ਵੀ ਨਹੀਂ ਹੈਗਾ ਮੇਰੇ ਮੰਮੀ ਵੀ ਕੰਮ ਕਰਨ ਜਾਂਦੇ ਲੋਕ ਕਰ ਕਰਾਂ ਚ ਮੇਰੇ ਭਰਾ ਵੀ ਨਿੱਕੇ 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 ਗਏ ਨੇ ਉਹ ਵੀ ਕਿਥੋਂ ਕਮਾਨ ਵਾਲਾ ਕੋਈ ਨਹੀਂ ਨਹੀਂ ਕੋਈ ਨਹੀਂ ਇਹ ਬਸ ਕਮਾਂਦੇ ਨੇ ਸਿਰ ਤੇ ਮੈਂ ਬੈਠੀ ਨਹੀਂ ਕਿੰਨੇ ਕਮਾਨ ਵਾਲੇ ਹੈਗੇ ਨੇ ਜਿੰਨੇ ਸਿਰ ਤੇ ਬੈਠੀ ਨਹੀਂ ਵਾ ਖਾਨ ਵਾਸਤੇ ਸਰ ਇੱਕ ਛਿਵੇਂ ਨਾਮ ਦਾ ਕੇਸ ਹੈ ਕੀ ਮੈਟਰ ਦੀ ਇਹ ਉਹ ਤਾਂ ਲੜਾਈ ਝਗੜੇ ਦਾ ਮੈਟਰ ਸੀਗਾ ਠੀਕ ਹੈ ਤੇ ਉਹਦੇ ਵਿੱਚ ਐਫ ਆਈ ਆਰ ਲਾਂਚ ਕਰਤੀ ਅਸਾਂ ਠੀਕ ਹੈ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਕੋਈ ਪੁਰਾਣੀ ਰੰਜਿਸ਼ ਹੈ ਜੇ ਕੋਈ ਉਦਾਂ ਕੋਈ ਇਹ ਤਫਤੀਸ਼ ਦਰਮਾਨ ਜਿਹੜੀ ਵੀ ਤੱਥ ਸਾਹਮਣੇ ਆਉਣਗੇ ਉਹ ਦੁਬਾਰਾ ਦੱਸ ਦਿੱਤੇ ਜਾਣਗੇ ਕੋਈ ਕੋਈ ਦੀ ਕੋਈ ਸੀਸੀਟੀਵੀ ਆਈ ਜੇ ਅਜੇ ਕੁਝ ਨਹੀਂ ਮਿਲਿਆ ਸਾਨੂੰ ਠੀਕ ਹੈ